ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਪਿਛਲੇ 1 ਮਹੀਨੇ ਤੋਂ ਲਗਾਤਾਰ ਆਉਂਦੀ ਹੋਈ ਨਜ਼ਰ ਆ ਰਹੀ ਹੈ ਤੇ ਜੇਕਰ ਗੱਲ ਕਰੀਏ ਇਸ ਪਰਿਵਾਰ ਨੂੰ ਜੋ ਤੁਹਾਨੂੰ ਪਿੱਛੇ ਸਕਰੀਨ ਦੇ ਉੱਤੇ ਅਸੀਂ ਦਿਖਾ ਰਹੇ ਹਾਂ, ਤਾਂ ਇਸ ਪਰਿਵਾਰ ਜੋ ਕਿ ਫਿਰੋਜ਼ਪੁਰ ਤੋਂ ਤੁਹਾਡੇ ਨਾਲ ਤਸਵੀਰਾਂ ਇਹਨਾਂ ਦੀਆਂ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਇਹ ਪਰਿਵਾਰ ਜਿੱਥੇ ਕਿ ਇੱਕ ਰੋਂਦੀ ਧੀ ਤੁਹਾਨੂੰ ਨਜ਼ਰ ਆ ਰਹੀ ਹੈ, ਜਿਸ ਦੇ ਕਿ ਅਗਲੇ ਮਹੀਨੇ ਦੇ ਵਿੱਚ ਵਿਆਹ ਧਰਿਆ ਸੀਗਾ, ਪਰ ਕਹਿ ਸਕਦੇ ਹਾਂ ਕਿ ਹੜ੍ਹ ਦੇ ਕਰਕੇ ਜਿਹੜੇ ਸਾਰੇ ਚਾਅ ਨੇ ਇਸ ਧੀ ਦੇ ਧਰੇ ਦੇ ਧਰਾਏ ਰਹਿ ਗਏ ਨੇ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਪਿਤਾ ਨੇ ਫਸਲ ਜਿਹੜੀ ਕਿ ਪੁੱਤਾਂ ਵਾਂਗਰ ਪਾਲੀ ਸੀ, ਇਹਨਾਂ ਹੜ੍ਹਾਂ ਦੇ ਕਰਕੇ ਜਿਹੜੀ ਇਹ ਫਸਲ ਹੈ ਪੁੱਤਾਂ ਵਰਗੀ ਉਹ ਰੁੜ ਗਈ, ਤਾਂ ਧੀ ਦੇ ਸਾਰੇ ਸੁਪਨੇ ਵੀ ਜਿਹੜੇ ਨੇ ਉਹ ਹੜ੍ਹ ਦੇ ਨਾਲ ਰੁੜਦੇ ਹੋਏ ਨਜ਼ਰ ਆਏ। ਤੇ ਇਸ ਦੇ ਨਾਲ ਹੀ ਭਾਵੁਕ ਬੋਲ ਧੀ ਦੇ ਸੀਗੇ ਕਿ ਕਾਸ਼ ਮੈਂ ਜੰਮਦੀ ਹੀ ਨਾ ਤੇ ਜੋ ਮੈਨੂੰ ਅੱਜ ਦਾ ਇਹ ਦਿਨ ਦੇਖਣਾ ਪੈ ਰਿਹਾ। ਹਾਲਾਂਕਿ ਬੇਹੱਦ ਭਾਵੁਕ ਕਰ ਦੇਣ ਵਾਲੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਹਮਣੇ ਅਸੀਂ ਸਾਂਝੀ ਕਰ ਰਹੇ ਹਾਂ ਫਿਰੋਜ਼ਪੁਰ ਨੂੰ ਲੈ ਕੇ। ਤਾਂ ਫਿਰੋਜ਼ਪੁਰ ਦੇ ਵਿੱਚ ਇਹ ਸਾਰਾ ਪਰਿਵਾਰ ਰਹਿ ਰਿਹਾ, ਜਿਸ ਦੇ ਵਿੱਚ ਆਪਾਂ ਇਹ ਵੀ ਦੇਖ ਸਕਦੇ ਹਾਂ ਕਿ ਘਰ ਦੇ ਵਿੱਚ ਚਾਰ ਜੀ ਨੇ ਅਤੇ ਚਾਰ ਜੀਆਂ ਦੇ ਵਿੱਚੋਂ ਜਿਹੜਾ ਭੈਣ ਦਾ ਵੱਡਾ ਭਰਾ ਆ ਉਹ ਵੀ ਹੈਂਡੀਕੈਪ ਹੈ। ਤਾਂ ਪਿਤਾ ਦੇਖ ਸਕਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਹੈਂਡੀਕੈਪ ਭਰਾ ਨੂੰ ਚੱਕਦੇ ਹੋਏ ਲੈ ਕੇ ਜਾ ਰਹੇ ਨੇ। ਤਾਂ ਨਾ ਭਰਾ ਕੁਝ ਕਮਾ ਸਕਦਾ ਹੈ ਤੇ ਪਿਤਾ ਦੇ ਸਿਰ ਤੋਂ ਹੀ ਧੀ ਦਾ ਵਿਆਹ ਕਰਨਾ ਸੀ। ਤੇ ਪਿਤਾ ਵੀ ਇਹ ਗੱਲ ਕਰਦੇ ਹੋਏ ਨਜ਼ਰ ਆ ਰਹੇ ਨੇ, ਭਾਵੁਕ ਬੋਲ ਨੇ ਇਸ ਸਮੇਂ ਉਹਨਾਂ ਦੇ ਕਿ ਮੈਂ ਆੜ੍ਹਤੀ ਦੇ ਕੋਲ ਕਰਜ਼ਾ ਚੁੱਕ ਕੇ ਆਪਣੀ ਧੀ ਦਾ ਵਿਆਹ ਕਰਨਾ ਸੀਗਾ। ਹਾਲਾਂਕਿ ਹੁਣ ਕਹਿ ਰਹੇ ਨੇ ਨਾ ਫਸਲ ਬਚੀ ਹੈ ਤੇ ਨਾ ਹੁਣ ਮੈਂ ਕਰਜ਼ਾ ਚੁੱਕ ਕੇ ਅਗਲੇ ਮਹੀਨੇ ਆਪਣੀ ਬੇਟੀ ਦਾ ਜਿਹੜਾ ਆ ਉਹ ਵਿਆਹ ਕਰ ਸਕਦਾ ਹੈ। ਬੇਹੱਦ ਕਹਿ ਸਕਦੇ ਹਾਂ ਭਾਵੁਕ ਕਰ ਦੇਣ ਵਾਲੀਆਂ ਤਸਵੀਰਾਂ ਨੇ ਤੇ ਰੋਂਦੀ ਧੀ ਜਿਹੜੀ ਹੈ ਉਹ ਦੇਖੀ ਨਹੀਂ ਜਾ ਸਕਦੀ। ਤਾਂ ਬੇਨਤੀ ਵੀ ਕਰੀ ਜਾ ਰਹੀ ਹੈ ਦਾਨੀ ਸੱਜਣਾ ਦੇ ਵੱਲੋਂ ਕਿ ਇਹਨਾਂ ਦੀ ਬੇਹੱਦ ਜਿਹੜੀ ਕਹਿ ਸਕਦੇ ਹਾਂ ਮਦਦ ਕੀਤੀ ਜਾ ਸਕੇ ਤਾਂ ਜੋ ਇਹ ਆਪਣੀ ਬੇਟੀ ਦਾ ਜਿਹੜਾ ਵਿਆਹ ਆ ਉਹ ਕਰ ਸਕਣ। ਤੇ ਇਸ ਦੇ ਨਾਲ ਗੱਲਬਾਤ ਦੇ ਉੱਤੇ ਵੀ ਨਜ਼ਰ ਪਾ ਲੈਂਦੇ ਹਾਂ, ਸੁਣਦੇ ਹਾਂ ਇੱਕ ਵਾਰ ਕਿ ਸਾਰੇ ਪਰਿਵਾਰ ਦੇ ਕੀ ਬੋਲ ਨੇ ਤੇ ਇਸ ਮੌਕੇ ਦੇ ਉੱਤੇ ਮਾਂ, ਪਿਓ ਤੇ ਬੇਟੀ ਨੇ ਕੀ ਬਿਆਨ ਦਿੱਤੇ ਨੇ।
ਕਿਰਨਦੀਪ, ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ?
ਪਿੰਡ ਛੀਨੇ ਵਾਲੇ ਚੱਬੇ ਤੋਂ।
ਤੇ ਤੁਹਾਡਾ ਵਿਆਹ ਕਦੋਂ ਦਾ ਸੀ ਕੁੜੀ?
10ਵੇਂ ਮਹੀਨੇ।
ਕੀ ਉਮੀਦਾਂ ਕਿਸ ਤਰ੍ਹਾਂ ਦੀਆਂ ਰੱਖੀਆਂ ਤੁਸੀਂ? ਸੁਪਨੇ ਕਿਸ ਤਰ੍ਹਾਂ ਦੇ ਸੀ ਤੁਹਾਡੇ ਅੱਜ ਜਿਹੜਾ?
ਵਾਧੂ ਸੁਪਨੇ ਸੀ ਜੇ, ਸਾਰੇ ਬਸ ਪਾਣੀ ਨਾਲ ਰੋੜ੍ਹ ਲਏ।
ਹੈ?
ਵਾਧੂ ਸੁਪਨੇ ਸੀ ਜੇ, ਸਾਰੇ ਹੀ ਪਾਣੀ ਨਾਲ ਖਰਾਬ ਹੈ।
ਕਿਸ ਤਰ੍ਹਾਂ ਤੁਸੀਂ ਉਹ ਪਾਲੀ ਫਸਲ, ਕਿਸ ਤਰ੍ਹਾਂ ਪਾਲੀ?
ਫਸਲ ਅਸੀਂ ਮੇਰੇ ਡੈਡੀ ਨੇ ਇੰਨੇ ਪਿਆਰ ਨਾਲ ਪਾਲੀ ਸੀ, ਜਿਵੇਂ ਸਾਨੂੰ ਪਾਲਦਾ ਉਵੇਂ ਪਾਲੀ ਸੀ ਉਹਨੇ। ਇੰਨਾ ਦਾ ਧਿਆਨ ਰੱਖਿਆ ਸੀ, ਪਰ ਪਾਣੀ ਨੇ ਸਭ ਕੁਝ ਖਤਮ ਕਰ ਦਿੱਤਾ। ਸਾਡੀ ਫਸਲ ਦੇ ਨਾਲ ਨਾਲ ਸਾਡੀ ਜ਼ਮੀਨ ਹੀ ਵਿੱਚ ਰੋੜ੍ਹ ਕੇ ਲੈ ਗਿਆ।
ਲੈ ਗਿਆ ਰੋੜ੍ਹ ਕੇ।
ਹਾਂਜੀ। ਜਿਹਦੇ ਨਾਲ ਸਾਡੀ ਰੋਟੀ ਚੱਲਦੀ ਸੀ, ਜਿਹਦੇ ਸਿਰ ਤੇ ਅਸੀਂ ਸੀ ਜੇ।
ਉਮੀਦ ਸੀ ਕਿ ਕੋਈ ਆਏਗਾ ਕੁਛ, ਹੈ ਨਾ?
ਹਾਂਜੀ, ਸਾਨੂੰ ਸੀ ਜੀ ਉਮੀਦ ਵੀ ਸਾਡੀ ਫਸਲ ਹੋਏਗੀ, ਫਿਰ ਮੇਰਾ ਵਿਆਹ ਵੀ ਹੋ ਜਾਏਗਾ, ਕੋਈ ਖਰਚਾ ਵੀ ਨਹੀਂ ਹੋਣਾ, ਕਰਜ਼ਾ ਵੀ ਨਹੀਂ ਚੜ੍ਹਨਾ, ਪਰ ਹੁਣ ਸਭ ਖਤਮ
ਹੋ ਸਕਦਾ ਇਹ ਕਰਜ਼ਾ ਲੈਣਾ ਪਵੇ ਜਾਂ ਕਿਸ ਤਰ੍ਹਾਂ।
ਹਾਂਜੀ।
ਵਿਆਹ ਦੀਆਂ ਉਮੀਦਾਂ ਤੇ ਸਾਰਾ ਪਾਣੀ ਫੇਰ।
ਹਾਂਜੀ, ਸਾਰਾ ਪਾਣੀ ਫੇਰਤਾ। ਇੰਨਾ ਮੇਰੇ ਡੈਡੀ ਨੇ ਪਿਆਰ ਨਾਲ ਫਸਲ ਨੂੰ ਬਸ ਸਾਂਭ ਕੇ ਰੱਖਿਆ ਸੀ, ਜ਼ਮੀਨ ਨੂੰ ਇੰਨੀ ਮਿਹਨਤ ਨਾਲ ਬਣਾਈ ਸੀ ਉਹਨਾਂ ਨੇ।
ਭਰਾ ਹੈਂਡੀਕੈਪ ਸੀ?
ਹਾਂਜੀ, ਭਰਾ ਮੇਰਾ ਹੈਂਡੀਕੈਪ ਹੈ ਜੀ।
ਉਹ ਕਰ ਨਹੀਂ ਸਕਦਾ ਹੈਲਪ? ਕੋਈ ਵੀ ਨਹੀਂ ਕਰਦਾ। ਤੁਸੀਂ ਕਰਾਉਂਦੇ ਸੀ ਹੈਲਪ?
ਹਾਂਜੀ।
ਤੁਸੀਂ ਕਰਾਉਂਦੇ ਸੀ ਨਾਲ?
ਹਾਂਜੀ, ਅਸੀਂ ਆਪ ਖੇਤ ਜਾਂਦੇ ਸੀ ਜੀ, ਮੇਰੀ ਮੰਮੀ ਸੀ, ਡੈਡੀ, ਅਸੀਂ ਤਿੰਨੋਂ ਹੀ।
ਪੂਰਾ ਪਰਿਵਾਰ ਹੀ ਪਾਲ ਰਿਹਾ ਸੀ ਫਸਲ।
ਹਾਂਜੀ। ਹਾਂਜੀ, ਹਾਂਜੀ।
ਹੁਣ ਕੋਈ ਉਮੀਦ ਨਹੀਂ ਰਹੀ?
ਨਹੀਂ, ਹੁਣ ਨਹੀਂ ਕੋਈ ਉਮੀਦ ਰਹੀ।
ਵੀ ਦੁਬਾਰਾ ਜ਼ਮੀਨਾਂ ਬਣ ਸਕਣ, ਨਹੀਂ ਉਮੀਦ ਰਹੀ?
ਨਹੀਂ, ਦਰਿਆ ਨੇ ਵਿੱਚੇ ਲੈ ਲਈ ਆਪਦੇ ਹੀ। ਪਾਣੀ ਨੇ ਸਾਰੀ ਰੋੜ੍ਹ ਤੀ, ਸਾਡੀ ਸਾਰੀ ਜ਼ਮੀਨ ਡਿੱਗ ਪਈ। ਸਾਡੇ 2 ਕਿੱਲੇ ਜ਼ਮੀਨ ਸੀ ਜੀ, ਜਿਹਦੇ ਤੋਂ ਸਾਡੀ ਰੋਟੀ ਚੱਲਦੀ ਸੀ ਜੀ, ਅਸੀਂ ਰੋਟੀ ਖਾਂਦੇ ਸੀ ਜੀ।
ਰੋਟੀ ਤੋਂ ਵੀ ਆਵਾਜ਼ਾਰ ਹੋ ਗਏ, ਕਿਸ ਤਰ੍ਹਾਂ?
ਹੁਣ ਸਾਨੂੰ ਕੋਈ ਉਮੀਦ ਨਹੀਂ ਵੀ ਅਸੀਂ ਰੋਟੀ ਕਿੱਥੋਂ ਖਾਵਾਂਗੇ, ਕਿੱਥੇ ਜਾਵਾਂਗੇ।
ਕੋਈ ਹੋਰ ਕੰਮਕਾਰ ਵੀ ਨਹੀਂ?
ਨਹੀਂ ਜੀ, ਹੋਰ ਕੀ। ਬਸ ਜ਼ਮੀਨ ਸੀ ਜੀ, ਜਿਹਦੇ ਸਿਰ ਤੇ ਅਸੀਂ ਵੀ ਸੀ ਜੀ।
ਜਿੱਥੋਂ ਆਉਣਾ ਸੀ ਕੁਛ।
ਹਾਂਜੀ।
ਬਿੱਟੂ ਸਿੰਘ ਨਾਮ ਮੇਰਾ।
ਹਾਂਜੀ।
ਪਿੰਡ ਛੀਨਲ ਜੁੱਗੇ ਫਿਰੋਜ਼ਪੁਰ ਤੋਂ। ਸਾਡੀ ਫਸਲ ਤਾਂ ਖਰਾਬ ਹੋਈ ਹੋਈ, ਨਾਲ ਜ਼ਮੀਨ ਵੀ ਰੁੜ੍ਹ ਗਈ। ਜੋ ਉਮੀਦਾਂ ਸਭ ਖਤਮ ਹੋ ਗਈ।
ਧੀ ਦਾ ਵਿਆਹ ਵੀ ਰੱਖਿਆ?
ਹਾਂਜੀ।
ਕਦੋਂ ਦਾ ਵਿਆਹ ਸੀ ਤੇ ਕੀ ਸੁਪਨੇ ਸੀ ਤੁਹਾਡੇ?
10ਵੇਂ ਮਹੀਨੇ ਦੇ ਰੱਖਿਆ ਸੀ ਵਿਆਹ, ਪਰ ਨਹੀਂ ਹੋਣਾ।
ਕੀ ਸੁਪਨੇ ਸੀ ਤੁਹਾਡੇ, ਕਿਸ ਤਰ੍ਹਾਂ ਦੇ ਸੁਪਨੇ ਸੀ? ਵਿਆਹ ਕਰਾਂਗੇ, ਕੀ ਆੜ੍ਹਤੀਏ ਤੋਂ ਫੜ ਕੇ ਕਰਾਂਗੇ, ਕਿਸ ਤਰ੍ਹਾਂ ਕਰਾਂਗੇ?
ਹਾਂਜੀ, ਕੋਈ ਆੜ੍ਹਤੀ ਕਰਜ਼ਾ ਲੈ ਕੇ ਵਿਆਹ ਕਰਾਂਗੇ, ਫਸਲ ਦੇ ਦਿਆਂਗੇ, ਪਰ ਨਹੀਂ, ਸਭ ਕੁਝ ਖਤਮ ਹੋ ਗਿਆ।
ਕੀ ਦਰਿਆ ਤੁਹਾਡੀ ਜ਼ਮੀਨ ਸਾਰੀ ਲੈ ਗਿਆ?
ਸਾਰੀ, ਸਾਰੀ ਲੈ ਗਿਆ।
ਸਾਰੀ ਰੁੜ੍ਹ ਗਈ?
ਸਭ ਖਤਮ ਹੋ ਗਿਆ।
ਨਹੀਂ ਹੁਣ ਰਿਹਾ ਕੋਈ?
ਨਹੀਂ ਜੀ।
ਆਸਰਾ, ਕੋਈ ਸਹਾਰਾ ਕਿਸੇ?
ਕੁਛ ਨਹੀਂ। ਸਰਕਾਰਾਂ ਅੱਗੇ ਇਹੋ ਬੇਨਤੀ ਹੈ ਵੀ ਕੁਛ ਸਾਡੀ ਮਦਦ ਕੀਤੀ ਜਾਵੇ।
ਹਾਂ ਹਾਂ।
ਹਾਂਜੀ।
ਧੀ ਦਾ ਵਿਆਹ ਵੀ ਹੋ ਸਕੇ।
ਹਾਂਜੀ।
ਠੀਕ।
ਬਹੁਤ ਮੁਸ਼ਕਲ ਚ ਆ ਅਸੀਂ।
ਕਿਸ ਤਰ੍ਹਾਂ ਪਾਲੀ ਸੀ ਫਸਲ ਜਿਹੜੀ?
ਬਹੁਤ ਹੀ ਵਧੀਆ ਚੰਗੀ ਪਾਲੀ ਸੀ ਫਸਲ ਪੁੱਤਾਂ ਵਾਂਗੂ, ਪਰ ਨਹੀਂ, ਸਭ ਕੁਝ ਖਤਮ ਹੋ ਗਿਆ।
ਬੜੀ ਮਿਹਨਤ ਕੀਤੀ।
ਬਹੁਤ ਜ਼ਿਆਦਾ ਮਿਹਨਤ ਕੀਤੀ ਸੀ, ਫਸਲ ਖਰਾਬ ਹੋ ਗਈ, ਬਾਕੀ ਜ਼ਮੀਨ ਵੀ ਰੁੜ੍ਹ ਗਈ।
ਜ਼ਮੀਨ ਵੀ ਖਤਮ ਹੋ ਗਈ।
ਹਾਂਜੀ।
ਠੀਕ।
ਹੁਣ ਕੀ ਕਰਾਂਗੇ ਅਸੀਂ ਤੇ ਕੀ ਖਾਵਾਂਗੇ? ਇਹੋ ਸਾਡੀ ਉਮੀਦ ਸੀ, ਆਸਰਾ ਸੀ ਜ਼ਮੀਨ ਦਾ, ਪਰ ਨਹੀਂ, ਉਹ ਵੀ ਖਤਮ ਹੋ ਗਈ।
ਮੁੰਡਾ ਵੀ ਹੈਂਡੀਕੈਪ?
ਬਸ ਜੀ।
ਬੱਚਾ ਤੁਹਾਡਾ ਹੈਂਡੀਕੈਪ?
ਹੈਂਡੀਕੈਪ ਬੱਚਾ, ਕੀ ਕੀਤਾ ਜਾ ਸਕਦਾ, ਉਹ ਮਾਲਕ ਦੀ ਮਿਹਰ।